ਕਪੂਰ ਪਿੰਡ ਦੇ ਬਲਵੀਰ ਸਿੰਘ ਦੀ ਮਿਲੀ ਲਾਸ਼ ਚਿਹੇੜੂ 'ਚ। ਬੀਤੀ ਰਾਤ ਚਿਹੇੜੂ ਨੇੜੇ ਮਿਲੀ ਇੱਕ ਅਣਪਛਾਤੀ ਲਾਸ਼ ਨੇ ਪੂਰਾ ਮਾਹੌਲ ਹੀ ਦਹਿਸ਼ਤ ਭਰਪੂਰ ਬਣਾ ਕੇ ਰੱਖ ਦਿੱਤਾ ਸੀ, ਜਿਸ ਦੀ ਸੂਚਨਾ ਮਿਲਣ ਤੇ ਥਾਣਾ ਸਦਰ ਦੇ ਏਐਸਆਈ ਜਸਵਿੰਦਰ ਸਿੰਘ ਮੌਕੇ ਤੇ ਪਹੁੰਚੇ। ਉਹਨਾਂ ਆਲ ਪੰਜਾਬ ਨਿਊਜ਼ ਦੇ ਫਗਵਾੜਾ ਤੋਂ ਵਿਸ਼ੇਸ਼ ਪ੍ਰਤੀਨਿਧੀ ਅਮਰਦੀਪ ਢੰਡਾ ਨਾਲ ਗੱਲਬਾਤ ਕਰਦੇ ਦੱਸਿਆ ਕਿ ਲਾਸ਼ ਦੀ ਪਹਿਚਾਣ ਬਲਵੀਰ ਸਿੰਘ ਪੁੱਤਰ ਹਰਵੰਸ ਸਿੰਘ ਵਾਸੀ ਕਪੂਰ ਪਿੰਡ ਵਜੋਂ ਹੋਈ ਹੈ ਤੇ ਉਸ ਦੇ ਪਰਿਵਾਰ ਨੂੰ ਸੂਚਨਾ ਮਿਲਣ ਤੇ ਉਹ ਵੀ ਮੌਕੇ ਤੇ ਪਹੁੰਚ ਗਏ ਹਨ। ਬਲਵੀਰ ਸਿੰਘ ਦੀ ਮੌਤ ਸੰਬੰਧੀ ਸੂਚਨਾ ਮਿਲਦੇ ਹੀ ਉਹਨਾਂ ਦੇ ਪਰਿਵਾਰ ਤੇ ਮੋਹਤਬਾਰਾਂ ਨਾਲ ਪਹੁੰਚੇ ਆਦਮਪੁਰ ਤੋਂ ਆਮ ਆਦਮੀ ਪਾਰਟੀ ਦੇ ਸਿਰਕੱਢ ਆਗੂ ਅਸ਼ੋਕ ਕੁਮਾਰ ਸਰਪੰਚ ਪਤੀ ਨੇ ਦੱਸਿਆ ਕਿ ਮਰਹੂਮ ਦੀ ਸਥਿਤੀ ਕੁਝ ਖਰਾਬ ਸੀ ਤੇ ਉਹ ਥੋੜ੍ਹਾ ਪਰੇਸ਼ਾਨ ਰਹਿੰਦੇ ਸੀ। ਬੀਤੀ ਦਿਨੀ ਘਰੋਂ ਆਪਣੀ ਸਕੂਟਰੀ ਤੇ ਰਿਸ਼ਤੇਦਾਰਾਂ ਨੂੰ ਮਿਲਣ ਆਏ ਸੀ ਤੇ ਅੱਜ ਉਹਨਾਂ ਦੀ ਮੌਤ ਦੀ ਸੂਚਨਾ ਆ ਗਈ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਢੰਡਾ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਮਾਮਲਾ ਜਿਹੜਾ ਡੈੱਡ ਬੋਡੀ ਮਿਲੀ ਆ ਇੱਥੇ ਇਲਾਕੇ ਵਿੱਚ?
ਇਹ ਡੈੱਡ ਬੋਡੀ ਹੈ ਸਰਦਾਰ ਬਲਵੀਰ ਸਿੰਘ ਸਨ of Harbans Singh, Kapoor ਪਿੰਡ ਦੇ ਰਹਿਣ ਵਾਲੇ। ਇਹ ਆਪਣੀ ਐਕਟਿਵਾ ਇਹਨਾਂ ਦੀ ਖੜੀ ਆ। ਇਹ ਐਕਟਿਵਾ ਤੇ ਕਿਤੇ ਇਧਰੋਂ ਲੰਘ ਰਹੇ ਸੀ, ਕਿਤੇ ਜਿੱਦਾਂ ਕਾਹਲੀ ਜਿਹੀ ਪਈ ਬੰਦੇ ਨੂੰ, ਅਟੈਕ ਟਾਈਪ, ਇਹ ਛਾਵੇਂ ਬੈਠ ਗਏ ਆ।
ਜੀ, ਕਿੰਨੇ ਕੁ ਵਜੇ ਦੀ ਗੱਲ ਸੀ?
ਕੋਈ ਪਤਾ ਨਹੀਂ, ਸਵੇਰੇ ਪਤਾ ਲੱਗਾ ਸਾਨੂੰ।
ਅੱਛਾ, ਇਹ ਕੋਈ ਕੁਦਰਤੀ ਮੌਤ ਹੋਈ ਲੱਗਦੀ ਜਾਂ ਕੋਈ ਹ- ਅੱਛਾ, ਕੀ ਪਹਿਚਾਣ ਹੋਈ ਮ੍ਰਿਤਕ ਦੀ?
ਕੁਦਰਤੀ, ਕੋਈ ਸੱਟ ਫੇਟ ਦਾ ਨਿਸ਼ਾਨ ਨਹੀਂ ਬਸ। ਬਲਬੀਰ ਸਿੰਘ ਸਨ of Harbans Singh, ਕਪੂਰ ਪਿੰਡ।
ਜੀ, ਪਰਿਵਾਰ ਵਾਲੇ ਆਏ ਜੀ ਇਹਨਾਂ ਦੇ?
ਪਰਿਵਾਰ ਵਾਲੇ ਆ ਗਏ।
ਕੀ ਕਹਿਣਾ ਉਹਨਾਂ ਦਾ, ਕੀ ਅਹ, ਹੈਗਾ ਵਾ?
ਉਹਨਾਂ ਦਾ ਫਿਲਹਾਲ ਤੇ ਅਜੇ ਤਫਤੀਸ਼ ਜਾਰੀ ਹੈ, ਕੁਛ ਬਿਆਨ ਨਹੀਂ,
ਕੀ ਕਾਰਵਾਈ ਸਰ, ਅਗਲੀ ਕਾਰਵਾਈ ਕੀ ਕਰ?
ਜੋ ਉਹ ਬਿਆਨ ਲਿਖਾਉਣ।
ਤੁਹਾਡੇ ਕਹਿੰਦੇ ਬਾਕੀ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਹੋਵੇਗੀ।
ਬਿਲਕੁਲ।
ਇਹ ਸਾਡੇ ਬਲਵੀਰ ਸਿੰਘ ਸਾਡੇ ਪਿੰਡ ਦਾ ਵਸਨੀਕ ਸੀ, ਜੋ ਕਿ ਕਾਫੀ ਚਿਰ ਤੋਂ ਲਗਭਗ ਛੇ ਮਹੀਨਿਆਂ ਤੋਂ ਠੀਕ ਨਹੀਂ ਚੱਲਦਾ ਸੀ। ਦਿਮਾਗੀ ਹਾਲਤ ਜਿੱਦਾਂ ਇੱਕਦਮ ਬੀ ਪੀ ਵੱਧ ਜਾਂਦਾ ਸੀ ਕਹਿ ਲਓ, ਉਹ ਉਹਦੇ ਨਾਲ ਇਹਨਾਂ ਦਾ ਅੱਜ ਬ੍ਰੇਨ ਇਲਾਜ ਵੀ ਚੱਲਦਾ ਸੀ ਵੈਸੇ ਸਾਡਾ, ਬ੍ਰੇਨ ਹੈਮੇਜ ਇੱਕਦਮ ਹੋ ਗਿਆ ਅਤੇ ਉਹਦੇ ਨਾਲ ਪ੍ਰੋਬਲਮ ਆ ਗਈ ਹੈ।
ਇਲਾਜ ਵੀ ਚੱਲ ਰਿਹਾ ਸੀ ਉਹਦਾ।
ਸਰ, ਕਿਹੜੇ ਪਿੰਡ ਦੇ?
ਇੱਥੇ ਬੈਠੇ ਆ, ਕਪੂਰ ਪਿੰਡ ਹੈ ਜੀ,
ਕਪੂਰ ਪਿੰਡ ਪਿੰਡ ਹੈ ਜੀ, ਥਾਣਾ ਆਦਮਪੁਰ।
ਇੱਧਰ ਕੀ ਕਰਨ ਆਏ ਹੋਗੇ? ਇੱਧਰ ਕੀ ਕਰਨ ਆਏ ਹੋਗੇ ਚਹੇੜੂ ਵੱਲ?
ਇਹ ਆਪਣੇ ਰਿਸ਼ਤੇਦਾਰਾਂ ਦੇ,
ਇਹ ਆਪਣੇ ਇੱਥੇ ਰਿਸ਼ਤੇਦਾਰਾਂ ਦੇ ਗਏ ਸੀਗੇ ਜੀ, ਕੋਈ ਮਾੜੀ ਮੋਟੀ ਦਰਦ ਵਗੈਰਾ ਹੋਈ ਹੋਊਗੀ,
ਇਹਨਾਂ ਦੇ ਭਰਾ ਦੇ ਸੀਗੇ, ਬਾਹਰੋਂ ਆਏ ਸੀ ਉਹਨਾਂ ਦੇ
ਕੱਲ
ਦਰਦ ਵਗੈਰਾ ਮਾੜੀ ਮੋਟੀ ਹੋਈ ਹੋਊਗੀ ਤਾਂ ਉੱਥੇ ਰੁਕੇ ਤਾਂ ਉਹਨਾਂ ਦਾ ਬ੍ਰੇਨ ਹੈਮੇਜ।
ਕੱਲ੍ਹ ਸਰ ਕਿੰਨੇ ਕੁ ਵਜੇ ਘਰੋਂ ਤੁਰੇ ਸੀ ਲਾਸਟ ਟਾਈਮ?
ਇਹ ਤਾਂ ਮੈਂ ਘਰਦਿਆਂ ਨੂੰ ਘਰਦਿਆਂ ਨੂੰ ਪੁੱਛ ਕੇ ਦੱਸ ਸਕਦਾ, ਇਹਦੇ ਬਾਰੇ ਨਹੀਂ ਪਤਾ ਜੀ।
ਘਰ ਵਾਲਿਆਂ ਦਾ। ਚਲੋ ਤੁਸੀਂ ਸਿੱਧੇ ਆ ਗਏ, ਤੁਹਾਨੂੰ ਹਾਲੇ ਇੰਨਾ ਨਹੀਂ ਪਤਾ
ਸਿੱਧੇ ਆ ਗਏ ਘਰ ਜਿੱਦਾਂ।
ਜੀ।
ਜਦੋਂ ਪਤਾ ਲੱਗਾ ਅਸੀਂ ਨਾਲ ਹੀ ਇੱਧਰ ਨੂੰ ਆਏ।
ਹੁਣ ਮੁਲਾਜ਼ਮਾਂ ਦਾ ਕੀ ਕਹਿਣਾ ਹੈਗਾ?
ਮੁਲਾਜ਼ਮ ਸਾਹਿਬ ਵੀ ਇਹੀ ਕਹਿੰਦੇ ਬ੍ਰੇਨ ਹੈਮੇਜ ਹੋਇਆ।
ਇਹ ਸ਼ਾਮੇ ਬੈਠੇ ਆ ਤੇ
ਤੁਹਾਡਾ ਕੀ ਨਾਮ ਸਰ?
ਮੇਰਾ ਨਾਮ ਅਸ਼ੋਕ ਕੁਮਾਰ,
ਕਪੂਰ ਪਿੰਡ ਹੀ ਹੈ ਜੀ ਆਪਣਾ?
ਕਪੂਰ ਪਿੰਡ, ਮੈਂ ਮੌਜੂਦਾ ਪੰਚ ਹਾਂ, ਮੇਰੀ ਵਾਈਫ ਸਰਪੰਚ ਹੈ। ਇਹ ਸਾਡੇ ਸਾਬਕਾ ਸਰਪੰਚ ਸਾਹਿਬ ਨਾਲ ਹੈ।
ਸੋ ਪਿੰਡ ਵਿੱਚ ਇਹਨਾਂ ਦਾ ਫਿਰ ਕਿਸ ਤਰ੍ਹਾਂ ਦਾ ਅ, ਜੀਵਨ ਕਾਲ ਚੱਲ ਰਿਹਾ ਸੀ?
ਬਹੁਤ ਵਧੀਆ, ਗੁੱਡ, ਬਹੁਤ ਵਧੀਆ ਗੁੱਡ ਬਿਹੇਵੀਅਰ, ਕੰਮ ਆਪਣਾ ਕੰਮ, ਕੋਈ ਪ੍ਰੋਬਲਮ ਨਹੀਂ, ਕੋਈ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ
ਬਹੁਤ ਵਧੀਆ ਜੀ, ਕੰਮਕਾਰ ਆਪਣਾ ਕਰਦੇ, ਖੇਤੀਬਾੜੀ ਦਾ ਕੰਮ ਕਰਦੇ, ਬਹੁਤ ਵਧੀਆ ਖੇਤੀ ਆ। ਹਾਂਜੀ,
ਸੁਣਨ ਵਿੱਚ ਆਇਆ ਸੀ ਕਿ ਕੋਈ ਰੋਡ ਵਿੱਚ ਇਹਨਾਂ ਦੀ ਜਗ੍ਹਾ ਆ ਗਈ, ਇਹਨਾਂ ਕਰਕੇ ਡਿਪਰੈਸ਼ਨ ਵਿੱਚ ਚਲੇ ਗਏ।
ਨਹੀਂ। ਇੱਦਾਂ ਦੀ ਤਾਂ ਸਾਡੇ ਕੋਈ ਧਿਆਨ ਨਹੀਂ, ਉਹ ਤਾਂ ਉਹ ਤਾਂ ਸਾਰੇ ਲੋਕਾਂ ਦੀ ਆਈ ਆ, ਸਾਡੀ ਵੀ ਆਈ ਆ, ਸਾਰਿਆਂ ਦੀ ਆਈ ਆ।
ਰੋਡ ਉਹ ਤਾਂ ਚਲੋ ਕਾਫੀ ਲੋਕਾਂ ਦੀ ਸਾਡੀ ਸਾਡੀ ਵੀ ਆਈ ਆ, ਸਾਰਿਆਂ ਦੀ ਆਈ ਆ। ਹਾਂਜੀ,
ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ? ਅਗਲੀ- ਅਗਲੀ ਕਾਰਵਾਈ ਕੀ ਹੋਵੇਗੀ?
ਅਗਲੀ ਅਸੀਂ ਕੋਸ਼ਿਸ਼ ਨਹੀਂ ਕਾਰਵਾਈ ਕਰਾਉਣੀ ਚਾਹੁੰਦੇ, ਪਰਿਵਾਰ ਦਾ ਚਾਹੁੰਦਾ ਨਹੀਂ ਕੋਈ ਕਾਰਵਾਈ ਕਰਾਉਣਾ,
ਪਰਿਵਾਰ ਵੈਸੇ ਆ ਰਿਹਾ, ਬਾਕੀ ਤਾਂ ਉੱਦਾਂ ਇਹਨਾਂ ਦੀ ਬਿਮਾਰੀ ਕਾਰਨ ਹੀ ਹੋਇਆ, ਕੋਈ ਇੱਦਾਂ ਦਾ ਕੋਈ ਰਹਿ ਨਹੀਂ ਗਈ ਲਾਗਬਾਜੀ ਕਦੋਂ ਨਹੀਂ ਕੀਤਾ ਰਿਹਾ।
ਕੋਈ ਇੱਦਾਂ ਦੀ ਕੋਈ ਗੱਲ
ਹਾਂਜੀ, ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ ਕਿ ਉਹ ਸਾਡੇ ਨਾਲ ਇੱਦਾਂ ਕੋਈ ਨਹੀਂ ਹੈਗਾ ਕਿ ਪਿੰਡ ਨੇੜੇ ਹੀ ਰਹਿੰਦੇ ਸਾਡੇ, ਕੋਈ ਇੱਦਾਂ ਦਾ ਨਹੀਂ।
ਕੋਈ ਦੁਸ਼ਮਣੀ ਤਾਂ ਨਹੀਂ ਸੀ ਇਹਨਾਂ ਦੀ ਕਿਸੇ ਨਾਲ?
ਨਹੀਂ ਨਹੀਂ।
ਨਹੀਂ, ਕੋਈ ਨਹੀਂ ਇੱਦਾਂ ਦੀ ਕੋਈ ਗੱਲ।